ਵੀ ਆਹ ਕੁਝ ਹੋਣ ਦੇ ਬਾਅਦ ਵੀ ਬਿਲਕੁਲ ਬੂਟ ਟੁੱਟੇ ਆ, ਫਿਰ ਵੀ ਗਰਾਊਂਡ ਦੇ ਵਿੱਚ ਖੇਡਣ ਲਈ ਆਉਂਦੇ ਨੇ। ਬੇਟਾ, ਕੀ ਨਾਮ ਆ ਤੁਹਾਡਾ?
ਅਰਸ਼ਦੀਪ ਸਿੰਘ ਜੀ।
ਬੂਟ ਟੁੱਟੇ ਕਿਉਂ ਪਾਏ? ਪਾਪਾ ਹੀ ਕੰਮ ਕਰਦੇ?
ਸਪਰੇਅ ਦਾ ਜੀ।
ਦਿਹਾੜੀ ਕਰਦੇ ਆ। ਤੇ ਕਿਹਾ ਪਾਪਾ ਨੂੰ ਕਦੇ ਬੂਟ ਲੈ ਦਿਓ?
ਇੱਕ ਵਾਰੀ ਕਿਹਾ ਸੀ ਜੀ, ਉਹ ਲੈ ਤੇ ਸੀ, ਉਹ ਟੁੱਟ ਗਈ ਫਿਰ।
ਕੀ ਕਹਿੰਦੇ? ਫੇਰ ਦੁਬਾਰਾ ਨਹੀਂ ਕਿਹਾ? ਅੱਜ ਅੱਜ ਮਦਦ ਕਰਨ ਲਈ ਆਏ ਨੇ, ਕੌਣ ਆਏ ਨੇ, ਕੌਣ ਨੇ ਦੱਸੋ?
ਜੀ ਨਾਂ ਨਹੀਂ ਪਤਾ ਜੀ।
ਨਾਂ ਨਹੀਂ ਪਤਾ। ਵੈਸੇ ਕੌਣ ਨੇ?
ਪੁਲਿਸ ਅਫਸਰ ਜੀ।
ਪੁਲਿਸ ਅਫਸਰ। ਤੇ ਪਾਪਾ ਕੀ ਕਰਦੇ ਆ?
ਲੱਕੜ ਦਾ ਜੀ।
ਲੱਕੜ ਦਾ। ਤੇ ਬੂਟ ਨਹੀਂ ਪਾਪਾ ਨੂੰ ਕਹੇ ਨਵੇਂ ਲੈਣ ਲਈ?
ਇਹ ਕਹੀ ਹੈ।
ਕੀ ਕਹਿੰਦੇ?
ਆਂਦੇ ਦਵਾ ਦਾਂਗੇ।
ਦਵਾ ਦਾਂਗੇ।
ਭਾਜੀ, ਇਹ ਚਾਰ ਪੰਜ ਪਿੰਡ ਤੋਂ ਬੱਚੇ ਆਉਂਦੇ ਆ ਖੇਡਣ ਵਾਸਤੇ।
ਅੱਛਾ, ਕਿੰਨੀ ਕਿੰਨੀ ਦੂਰ ਨੇ ਪਿੰਡ?
ਇੱਥੇ ਪਿੰਡ ਇੱਥੋਂ ਕੋਈ ਦੋ ਕਿਲੋਮੀਟਰ, ਕੋਈ ਤਿੰਨ ਕਿਲੋਮੀਟਰ।
ਇਹ ਓਹੋ, ਦੱਸੋ ਨਾ ਬੇਟਾ, ਮਾਂ ਪਿਓ ਨਹੀਂ ਹੈਗਾ ਤੁਹਾਡਾ?
ਮਾਤਾ ਪਿਤਾ ਨਹੀਂ ਹੈ ਜੀ ਉਸ ਟਾਈਮ।
ਰੋਟੀ ਪਾਣੀ ਕੌਣ ਬਣਾਉਂਦਾ?
ਮੈਂ ਤੇ ਮੇਰੀ ਭੈਣ ਹੈਗੀ।
ਜਾ ਕੇ ਨਾਲ ਖੇਡਦੇ ਹੋ ਇੱਥੇ?
ਹਾਂਜੀ। ਹਾਂਜੀ।
ਓਹੋ, ਭਾਵੁਕ ਨਾ ਹੋਵੋ ਬੇਟਾ, ਕੋਈ ਨਹੀਂ, ਅਸੀਂ ਨਾਲ ਆ ਤੁਹਾਡੇ, ਠੀਕ ਹੈ? ਮੈਂ ਵੀ ਵੱਡਾ ਭਰਾ ਤੇਰਾ। ਸਰ ਖੜੇ ਨੇ, ਸਾਰੇ ਖੜੇ ਨੇ, ਭਾਵੁਕ ਨਾ ਹੋਵੋ, ਟੈਨਸ਼ਨ ਨਾ ਲਓ, ਨਾਲ ਅਸੀਂ ਤੁਹਾਡੇ। ਵੇਖੋ, ਇਹੋ ਜਿਹੇ ਬੱਚੇ ਵੀ ਅੱਜ ਪੰਜਾਬ ਦੇ ਵਿੱਚ ਨੇ। ਕਈ ਲੋਕ ਤਾਂ ਘਰੇ ਏਸੀਆਂ ਦੇ ਵਿੱਚ ਬੈਠੇ ਰੱਬ ਨੂੰ ਉਲਾਂਭੇ ਦੇਈ ਜਾਂਦੇ ਆ, ਇਸ ਤਰ੍ਹਾਂ ਦੇ ਬੱਚੇ ਵੀ ਹੈਗੇ ਨੇ ਜੀ ਅੱਜ ਦੇ ਸਮੇਂ 'ਚ।
ਬਿਲਕੁਲ, ਦੇਖੋ, ਮੈਂ ਇਹੀ ਕਹਿਣਾ ਵੀ ਇਹ ਜਿਹੜੀ ਇਨਡੋਮਿਟੇਬਲ ਸਪਿਰਿਟ ਹੈ ਜਿਹੜੀ ਪੰਜਾਬ ਦੀ, ਵੀ ਆਪਾਂ ਕਿਸੇ ਵੀ ਮਾੜੇ ਹਾਲਾਤਾਂ ਦੇ ਵਿੱਚੋਂ ਹੱਸ ਕੇ ਤੇ ਜਿੱਤ ਕੇ ਨਿਕਲਦਾ ਪੰਜਾਬ। ਤੇ ਮੈਂ ਇਹੀ ਆ ਸਾਰੇ ਬੱਚਿਆਂ ਨੂੰ ਕਹਿੰਦਾ, ਸਾਹਮਣੇ ਜਿਉਂਦੀਆਂ ਜਾਗਦੇ ਐਗਜ਼ਾਮਪਲਸ ਹੈ। ਮੇਰੇ ਵੱਲੋਂ, ਸਾਡੇ ਸਾਰਿਆਂ ਵੱਲੋਂ, ਜਦੋਂ ਤੁਸੀਂ ਕਹੋਗੇ, ਜਿਹੋ ਜਿਹੀ ਸਪੋਰਟ ਚਾਹੀਦੀ ਹੋਊਗੀ, ਆ ਬੱਚਿਆਂ ਵਾਸਤੇ ਸਪੋਰਟ ਸਾਡੀ ਹਾਜ਼ਰ ਹੈ।
ਫਿਰੋਜ਼ਪੁਰ ਦੇ ਪਿੰਡ ਤੂਤ ਦੇ ਵਿੱਚ ਆ, ਜਿੱਥੇ ਕਿ ਅ, ਬੱਚੇ ਗਰਾਊਂਡ ਦੇ ਵਿੱਚ, ਕਿੰਨੇ ਬੱਚੇ ਤੁਸੀਂ ਵੇਖ ਸਕਦੇ ਹੋ, ਛੋਟੇ ਛੋਟੇ ਇੱਥੇ ਗਰਾਊਂਡ ਦੇ ਵਿੱਚ ਅ, ਖੇਡਦੇ ਨੇ। ਪਰ ਅੱਜ ਉਹਨਾਂ ਨੂੰ ਅ, ਬਹੁਤ ਸਾਰੇ ਬੱਚੇ ਜਿਹੜੇ ਗਰੀਬ ਘਰਾਂ ਤੋਂ ਨੇ, ਅ, ਉਹਨਾਂ ਨੂੰ ਕਾਫੀ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਪਰ ਅੱਜ ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਹੁਣੀ ਬੱਚਿਆਂ ਦੀ ਮਦਦ ਕਰਨ ਦੇ ਲਈ ਆਏ ਨੇ। ਪਰ ਇੱਕ ਚੀਜ਼ ਮੈਂ ਤੁਹਾਨੂੰ ਜ਼ਰੂਰ ਅ, ਦਿਖਾਉਣੀ ਚਾਹੂੰਗਾ, ਇੱਥੇ ਇਹੋ ਜਿਹੇ ਵੀ ਕੁਝ ਬੱਚੇ ਨੇ। ਹਾਲਾਂਕਿ ਇਹ ਬੱਚੇ ਇਸ ਕਰਕੇ ਦਿਖਾਉਣੇ ਆ, ਇਸ ਕਰਕੇ ਨਹੀਂ ਦਿਖਾਉਣੇ ਵੀ ਇਹ ਕਿੰਨੇ ਗਰੀਬ ਨੇ, ਕਿਉਂਕਿ ਦਿਲ ਦੇ ਵਿੱਚ ਅਮੀਰੀ ਆ, ਅੱਜ ਇਸ ਲਈ ਖੇਡਣ ਆਏ ਨੇ। ਦਿਲ ਬਹੁਤ ਵੱਡਾ ਹੈ, ਪਰ ਤੁਸੀਂ ਆਪ ਸੋਚ ਲਓ ਵੀ ਆਹ ਕੁਝ ਹੋਣ ਦੇ ਬਾਅਦ ਵੀ ਬਿਲਕੁਲ ਬੂਟ ਟੁੱਟੇ ਆ, ਫਿਰ ਵੀ ਗਰਾਊਂਡ ਦੇ ਵਿੱਚ ਖੇਡਣ ਲਈ ਆਉਂਦੇ ਨੇ। ਬੇਟਾ, ਕੀ ਨਾਮ ਆ ਤੁਹਾਡਾ?
ਅਰਸ਼ਦੀਪ ਸਿੰਘ ਜੀ।
ਬੂਟ ਟੁੱਟੇ ਕਿਉਂ ਪਾਏ ਦੱਸੋ? ਹੈਗੇ ਨਹੀਂ? ਪਾਪਾ ਹੀ ਕੰਮ ਕਰਦੇ?
ਇਹ ਸਪਰੇਅ ਦਾ ਜੀ।
ਦਿਹਾੜੀ ਕਰਦੇ ਆ। ਤੇ ਕਿਹਾ ਪਾਪਾ ਨੂੰ ਕਦੇ ਬੂਟ ਲੈ ਦਿਓ? ਹੈ ਕਿਉਂ?
ਇੱਕ ਵਾਰੀ ਕਿਹਾ ਸੀ ਜੀ, ਉਹ ਲੈ ਤੇ ਸੀ, ਉਹ ਟੁੱਟ ਗਈ ਫਿਰ।
ਕੀ ਕਹਿੰਦੇ? ਫੇਰ ਦੁਬਾਰਾ ਨਹੀਂ ਕਿਹਾ? ਕਿਉਂ? ਅੱਜ ਅੱਜ ਮਦਦ ਕਰਨ ਲਈ ਆਏ ਨੇ, ਕੌਣ ਆਏ ਨੇ? ਹੂੰ, ਕੌਣ ਨੇ ਦੱਸੋ?
ਜੀ ਨਾਂ ਨਹੀਂ ਪਤਾ ਜੀ।
ਨਾਂ ਨਹੀਂ ਪਤਾ। ਵੈਸੇ ਕੌਣ ਨੇ?
ਪੁਲਿਸ ਅਫਸਰ ਜੀ।
ਪੁਲਿਸ ਅਫਸਰ। ਤੇ ਕੀ ਬਣਨਾ ਚਾਹੁੰਦੇ ਹੋ ਤੁਸੀਂ ਵੱਡੇ ਹੋ ਕੇ?
ਕੀ ਸੋਚਿਆ? ਹੂੰ,
ਪੁਲਿਸ ਅਫਸਰ।
ਪੁਲਿਸ ਅਫਸਰ ਜੀ।
ਪੱਕਾ? ਬਿਲਕੁਲ। ਇਹ ਇਹ ਚੀਜ਼ ਹੋ ਸਕਦਾ ਕੁਝ ਲੋਕ ਸੋਚਣ ਵੀ ਇਹ ਚੀਜ਼ ਕਿਉਂ ਦਿਖਾਈ ਜਾ ਰਹੀ ਹੈ ਨਾ, ਇੱਕ ਬੱਚੇ ਦੇ ਬੂਟ ਟੁੱਟੇ ਦਿਖਾਏ ਜਾ ਰਹੇ ਆ, ਪਿਤਾ ਸਪਰੇਅ ਕਰਦਾ, ਦਿਹਾੜੀ ਕਰਦਾ। ਲੱਖੇ ਬਾਈ, ਤੁਸੀਂ ਇਸੇ ਪਿੰਡ ਦੇ ਜਾਓ ਖਮੜਾ ਜਾਂ ਜਾਣਕਾਰੀ ਜ਼ਰੂਰ ਇਹ ਸਾਂਝੀ ਕਰਨੀ ਬਣਦੀ ਆ। ਤੁਸੀਂ ਇਸ ਪਿੰਡ ਦੇ ਹੋ। ਬੱਚਾ ਮੈਂ ਅ, ਕਾਫੀ ਦੇਰ ਤੋਂ ਵੇਖ ਰਿਹਾ ਸੀ, ਇਹਨਾਂ ਦੇ ਇੱਕ ਬੱਚਾ ਹੋਰ ਆ ਇੱਥੇ ਆ ਆ ਖੜਾ। ਤੁਹਾਡੇ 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 ਹੀ ਬੂਟ ਪੁੱਤ ਟੁੱਟੇ ਆ। ਨਾਮ ਕੀ ਆ?
ਨਿਰਮਨੀਤ ਸਿੰਘ।
ਤੇ ਪਾਪਾ ਕੀ ਕਰਦੇ ਆ?
ਜੀ।
ਕੰਮ ਕੀ ਕਰਦੇ?
ਲੱਕੜ ਦਾ ਜੀ।
ਲੱਕੜ ਦਾ। ਤੇ ਬੂਟ ਨਹੀਂ ਪਾਪਾ ਨੂੰ ਕਹੇ ਨਵੇਂ ਲੈਣ ਲਈ?
ਠੀਕ ਹੈ ਜੀ।
ਕੀ ਕਹਿੰਦੇ?
ਆਂਦੇ ਦਵਾ ਦਾਂਗੇ।
ਦਵਾ ਦਾਂਗੇ। ਅੱਛਾ, ਭੋਲੇ ਭਾਲੇ ਬੱਚੇ ਨੇ, ਰੱਬ ਦਾ ਰੂਪ ਨੇ। ਪਰ ਮੈਂ ਬਾਈ ਉਹਨਾਂ ਤੋਂ ਪੁੱਛੂੰਗਾ, ਲੱਖੇ ਬਾਈ, ਇਹ ਕਾਫੀ ਮੰਦੀ ਹਾਲਤ ਇਹਨਾਂ ਦੀ ਕਰੋ।
ਸਰ ਜੀ, ਜ਼ਿਆਦਾਤਰ ਨਾ ਬੱਚੇ ਥੋੜ੍ਹਾ ਅੱਗੇ ਜਿਹੜੇ ਗਰਾਊਂਡ ਦੇ ਵਿੱਚ ਅੱਜ ਕੱਲ੍ਹ ਇੱਥੇ ਖੇਡਦੇ ਆ, ਗਰੀਬ ਘਰ ਤੋਂ ਕਰਦੇ ਆ।
ਹੂੰ
ਉਹਦਾ ਕਾਰਨ ਹੈ ਵੀ ਆਪਦਾ ਜੀ ਮਹਿੰਗਾਈ ਦਾ ਜ਼ਮਾਨਾ ਹੋਣ ਕਰਕੇ ਘਰ ਦੇ ਗੁਜ਼ਾਰੇ ਮਸਾਂ ਚੱਲਦੇ ਆ, ਉਹਦੇ ਕਰਕੇ ਵੀ ਇਹ ਥੋੜ੍ਹਾ ਜਿਹਾ ਹੋ ਜਾਂਦਾ।
ਹੂੰ
ਅਤੇ ਫਿਰ ਅਸੀਂ ਇਸੇ ਕਰਕੇ ਉਪਰਾਲਾ ਤੁਹਾਡੇ ਤੁਹਾਡੇ ਮਾਧਿਅਮ ਰਾਹੀਂ ਜਾਂ ਸਰ ਹੋਰਾਂ ਦੇ ਰਾਹੀਂ ਜਾਂ ਹੋਰ ਅਫਸਰਾਂ ਰਾਹੀਂ ਕਰਦੇ ਰਹਿੰਦੇ ਹਾਂ ਛੇ ਮਹੀਨੇ ਸਾਲ ਤੋਂ ਵੀ ਬੱਚਿਆਂ ਨੂੰ ਕੋਈ ਬਾਲਾਂ, ਕੋਈ ਸ਼ੂਜ਼ ਮਿਲਦੇ ਰਹਿਣ। ਅਤੇ ਚਲੋ ਇੰਨੇ ਨਾਲ ਇਹ ਇਹ ਆਪਣੇ ਪਿੰਡ ਤੋਂ ਨਹੀਂ ਸੁੱਖ ਭਾਜੀ, ਇਹ ਚਾਰ ਪੰਜ ਪਿੰਡ ਤੋਂ ਬੱਚੇ ਆਉਂਦੇ ਆ ਖੇਡਣ ਵਾਸਤੇ।
ਅੱਛਾ, ਕਿੰਨੀ ਕਿੰਨੀ ਦੂਰ ਨੇ ਪਿੰਡ?
ਹਾਂ, ਇੱਥੇ ਪਿੰਡ ਇੱਥੋਂ ਕੋਈ ਦੋ ਕਿਲੋਮੀਟਰ, ਕੋਈ ਤਿੰਨ ਕਿਲੋਮੀਟਰ ਹੈ।
ਕਿਵੇਂ ਆਉਂਦੇ ਨੇ ਬੱਚੇ?
ਬਾਕੀ ਆਟੋ ਲਾਇਆ ਹੋਇਆ ਜੀ, ਬਾਕੀ ਬਕਾਇਦਾ ਆਟੋ 'ਤੇ ਇੱਥੇ ਆਉਂਦੇ ਆ ਜੀ, ਸੋ ਛੱਡ ਕੇ ਆਉਂਦੇ ਸੁਬਾਹ ਲੈ ਕੇ, ਸ਼ਾਮ ਨੂੰ ਲੈ ਕੇ ਵੀ ਆਉਣੇ ਆ ਹੁਣ।
ਓਹੋ। ਅੱਜ ਦੇ ਸਮੇਂ 'ਚ ਵੀ ਮਤਲਬ ਬੱਚਿਆਂ 'ਚ ਇੰਨਾ ਕਰੇਜ ਹੈਗਾ ਵੀ ਅਸੀਂ ਗੇਮ ਦੇ ਵਿੱਚ ਟਾਈਮ ਲਾਉਣਾ, ਖੇਡਣਾ?
ਸਰ ਜੀ, ਉਹ ਤਾਂ ਦੂਰ ਦੀ ਗੱਲ ਆ, ਸਾਡੇ ਜਿਹੜੇ ਟੀਚਰ ਆ ਨਾ, ਜਿਨ੍ਹਾਂ ਨੇ ਇਸ ਹੈਂਡਬਾਲ ਦਾ ਬੂਟਾ ਲਾਇਆ ਤੂਤ ਪਿੰਡ ਦੇ ਵਿੱਚ, ਫਿਰੋਜ਼ਪੁਰ ਜਾ ਕੇ ਤਿੰਨ ਵਜੇ ਸਕੂਲ ਛੁੱਟੀ ਹੋਣ ਤੋਂ ਬਾਅਦ ਸ਼ਾਮ ਨੂੰ ਪੰਜ ਵਜੇ ਫਿਰ ਗਰਾਊਂਡ ਦੇ ਵਿੱਚ ਆਉਂਦੇ ਆ ਇੱਥੇ ਚੱਲ ਕੇ ਇਹਨਾਂ ਨੂੰ ਇਹਨਾਂ ਨੂੰ ਖਿਡਾਉਣ ਖਾਤਰ।
ਹੂੰ
ਜਾਂ ਇੱਕ ਕੋਚ ਸਾਹਿਬ ਤਾਂ ਹੈਗੇ ਆ ਪਿੰਡ ਦੇ ਜਗਮੀਤ ਸਿੰਘ ਜੀ, ਪਰ ਇਹਨਾਂ ਦੋਵਾਂ ਦੀ ਮਿਹਨਤ ਕਰਕੇ ਜੋ ਅੱਜ ਗਰਾਊਂਡ ਹੈ, ਇਹਨਾਂ ਨੇ ਆਪਦੇ ਬਲਬੂਤੇ 'ਤੇ ਖੜ੍ਹਾ ਕੀਤਾ ਬਿਨਾਂ ਸਰਕਾਰੀ ਤੌਰ 'ਤੇ ਕਿਸੇ ਤੋਂ। ਅਤੇ ਅੱਜ ਜਿਹੜੇ ਬੱਚਿਆਂ ਦੀ ਤਰਸਯੋਗ ਆ ਵੀ ਅਸੀਂ ਆਨੇ ਬੱਚੇ ਵੀ ਕੋਈ ਨਾ ਕੋਈ ਹੈਲਪ ਸਰਕਾਰ ਵੱਲੋਂ ਵੀ ਹੋਵੇ, ਹੁੰਦੀ ਰਹੇ, ਅਤੇ ਚਲੋ ਇਹਨਾਂ ਬੱਚਾ ਕੋਈ ਇੱਥੋਂ ਦਾ ਨਿਕਲਿਆ ਕੁਛ ਨਾ ਕੁਛ ਬਣਦਾ ਜੀ।
ਹੂੰ
ਸਾਡੇ ਪਿੰਡ ਦਾ ਨਾਂ ਇਹਨਾਂ ਬੱਚੀਆਂ ਨੇ ਕੀਤਾ, ਬਹੁਤ ਮੈਡਲ ਜਿੱਤ ਕੇ ਦਿੱਤੇ ਸਾਨੂੰ ਜੀ।
ਓਕੇ, ਬੱਚੀਆਂ ਹੈ ਜਿਨ੍ਹਾਂ ਦੇ ਮੈਡਲ ਆਏ ਨੇ ਇੱਥੇ?
ਹਾਂਜੀ, ਹੈਗੀਆਂ ਜੀ ਸਰ ਜਗਮੀਤ।
ਕਿਹੜੀਆਂ ਬੱਚੀਆਂ ਨੇ? ਆ ਜਾਓ ਅੱਗੇ ਆ ਜਾਓ ਪਹਿਲਾਂ, ਕੋਈ ਗੱਲ ਨਹੀਂ, ਹੱਸੋ ਨਾ, ਆ ਜਾਓ ਬੇਟਾ ਅੱਗੇ ਆ ਜਾਓ। ਜਿਹੜੇ ਬੱਚੇ ਮੈਡਲ ਲੈ ਕੇ ਆਏ ਨੇ, ਹੋ ਸਕਦਾ ਹੋ ਸਕਦਾ ਹੋ ਸਕਦਾ ਵੀਡੀਓ ਥੋੜੀ ਜਿਹੀ ਲੰਬੀ ਹੋ ਜੇ, ਪਰ ਇਹ ਵੀਡੀਓ ਬਣਾਉਣੀ ਦਿਖਾਉਣੀ ਬੜੀ ਜ਼ਿਆਦਾ ਜ਼ਰੂਰੀ ਆ, ਕਿਉਂਕਿ ਇੱਥੇ ਪੰਜਾਬ ਦੀ ਪੰਜਾਬ ਦੇ ਉਹ ਬੱਚੇ ਖੜੇ ਨੇ ਜਿਨ੍ਹਾਂ ਨੇ ਆਉਣ ਵਾਲੇ ਸਮੇਂ 'ਚ ਅਫਸਰ ਵੀ ਬਣਨਾ ਹੈ, ਬਹੁਤ ਵੱਡੇ ਵੱਡੇ ਅਹੁਦਿਆਂ ਤੇ ਜਾਣਾ ਹੈ, ਔਰ ਜਿਨ੍ਹਾਂ ਦੀਆਂ ਵਾਕਈ ਅ, ਲੋਕ ਉਦਾਹਰਨਾਂ ਦਿਆ ਕਰਨਗੇ। ਅ, ਇਹ ਇਹ ਬੱਚਿਆਂ ਚੋਂ ਨਹੀਂ ਜੀ ਨੈਸ਼ਨਲ ਖੇਡ ਕੇ ਬੇਟਾ?
ਹਾਂਜੀ।
ਕ- ਅ, ਕਿੱਥੋਂ?
ਬਿਹਾਰ 'ਚੋਂ ਪੋਜੀਸ਼ਨ ਆਈ ਸੀ ਹੈਂਡਬਾਲ 'ਚ।
ਅੱਛਾ, ਕਿਹੜੀ ਗੇਮ ਤੁਹਾਡੀ? ਅੱਛਾ, ਨਾਮ ਕੀ ਤੁਹਾਡਾ?
ਸਨਮਪ੍ਰੀਤ ਕੌਰ।
ਪਿਤਾ ਕੀ ਕਰਦੇ ਆ?
ਕੰਮ ਫਾਰਮਿੰਗ ਕਰਦੇ ਆ ਜੀ।
ਅੱਛਾ, ਕਿਹੜਾ ਇਹੀ ਪਿੰਡ ਆ ਤੁਹਾਡਾ?
ਨਹੀਂ, ਚੁੱਗਿਆ ਸਾਦਾ ਵਾਲਾ।
ਇਹ ਕਿੰਨੀ ਦੂਰ ਹੈ ਇੱਥੋਂ?
ਇਹ ਥੋੜ੍ਹੀ ਦੂਰ ਹੀ ਹੈਗਾ, ਨਾਲ ਹੀ ਹੈਗਾ।
ਤੇ ਕਾਹਦੇ ਤੇ ਆਉਂਦੇ ਹੋ?
ਅਸੀਂ ਮੋਟਰਸਾਈਕਲ 'ਤੇ।
ਸੁਪਨਾ ਕੀ ਹੈ, ਕੀ ਬਣਨਾ ਚਾਹੁੰਦੇ ਜੇ?
ਫਿਲਹਾਲ ਤਾਂ ਕੋਈ ਨੌਕਰੀ ਲਵਾਂਗੇ।
ਨੌਕਰੀ?
ਹਾਂਜੀ।
ਤੁਹਾਡਾ ਬੇਟਾ ਕੀ ਨਾਮ?
ਹਰਮਨਦੀਪ ਕੌਰ।
ਤੁਹਾਡੇ ਵੀ ਮੈਡਲ ਨੇ?
ਹਾਂਜੀ, ਸਟੇਟ ਚੋਂ।
ਇਸੇ ਪਿੰਡ ਦੇ ਹੋ ਤੁਸੀਂ ਵੀ?
ਹਾਂਜੀ।
ਹੂੰ, ਤੁਹਾਡਾ ਨਾਮ ਜੀ?
ਜਸ਼ਨਦੀਪ ਕੌਰ।
ਇਸੇ ਪਿੰਡ ਦੇ ਹੋ?
ਹਾਂਜੀ।
ਫਾਦਰ ਕੀ ਕਰਦੇ?
ਮਿਸਤਰੀ ਦਾ ਕੰਮ ਕਰਦੀ।
ਅੱਛਾ, ਤੇ ਮਾਪੇ ਰੋਕਦੇ ਨਹੀਂ ਵੀ ਗਰਾਊਂਡ 'ਚ ਤੁਸੀਂ ਜਾ ਰਹੇ ਹੋ?
ਨਹੀਂ ਜੀ।
ਕੀ ਕਹਿੰਦੇ ਨੇ ਮਾਪੇ?
ਵੀ ਮਾਪੇ ਤਾਂ ਹੀ ਕਹਿੰਦੇ ਵੀ ਜਾਓ ਤੁਸੀਂ ਗਰਾਊਂਡ 'ਤੇ।
ਹੂੰ, ਕੀ ਸੁਪਨਾ ਕੀ ਆ?
Army officer.
Army officer, good, very good. ਤਾਂ ਤੁਹਾਡਾ ਬੇਟੇ ਕੀ ਨਾਮ?
ਸਹਿਜਪ੍ਰੀਤ ਕੌਰ।
ਅੱਛਾ, ਇਸੇ ਪਿੰਡ ਦੇ ਹੋ ਤੁਸੀਂ ਵੀ?
ਹਾਂਜੀ।
ਨੈਸ਼ਨਲ ਜਾਂ ਸਟੇਟ ਖੇਡਿਆ?
ਸਟੇਟ ਖੇਡਿਆ ਜੀ।
ਅੱਛਾ, ਹੈਂਡਬਾਲ 'ਚ ਹੀ?
ਹਾਂਜੀ।
ਓਕੇ, ਤੁਹਾਡਾ ਬੇਟਾ?
ਨਵਜੋਤ ਕੌਰ ਬਾਠ।
ਹਾਂਜੀ?
ਨਵਜੋਤ ਕੌਰ ਬਾਠ।
ਤੁਸੀਂ ਵੀ ਹੈਂਡਬਾਲ 'ਚ ਹੀ?
ਹਾਂਜੀ।
ਓਕੇ, ਤਾਂ ਇਹ ਇਹ ਓਹੋ, ਦੱਸੋ ਨਾ ਬੇਟਾ, ਮਾਂ ਪਿਓ ਨਹੀਂ ਹੈਗਾ ਤੁਹਾਡਾ?
ਮਾਤਾ ਪਿਤਾ ਨਹੀਂ ਹੈ ਜੀ ਉਸ।
ਨਹੀਂ।
ਰੋਟੀ ਪਾਣੀ ਕੌਣ ਬਣਾਉਂਦਾ?
ਮੈਂ ਤੇ ਮੇਰੀ ਭੈਣ ਹੈਗੀ।
ਉਹ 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 ਕਿੱਡੀ ਕਾ ਹੈ?
ਉਹ ਵੀ ਮੇਰੀ ਜਿਹੜੀ ਉਹ ਕਜ਼ਨ ਸਿਸਟਰ ਹੈਗੀ ਮੇਰੀ।
ਅੱਛਾ।
ਕੀਪਰ ਜਿਹੜੀ।
ਤੁਸੀਂ ਇਕੱਲੇ ਹੋ ਸਿਸਟਰ ਵੈਸੇ ਰੀਅਲ ਰੀਅਲ?
ਹਾਂਜੀ।
ਤੇ ਬ੍ਰਦਰ?
ਦੋ ਬ੍ਰਦਰ ਆਈ ਮੇਰੇ।
ਛੋਟੇ ਨੇ?
ਨਹੀਂ, ਇੱਕ ਵੱਡਾ ਵਾ, ਇੱਕ ਛੋਟਾ।
ਤੇ ਰੋਟੀ ਪਾਣੀ ਤੁਸੀਂ ਬਣਾਉਂਦੇ ਹੋ?
ਹਾਂਜੀ।
ਜਾ ਕੇ?
ਹਾਂਜੀ।
ਨਾਲ ਖੇਡਦੇ ਹੋ ਇੱਥੇ?
ਹਾਂਜੀ।
ਓਹੋ, ਇਹ ਸਰ ਇਹ ਬੱਚੇ ਖੇਡ ਕੇ ਵੀ ਆਏ ਨੇ?
ਹਾਂਜੀ, ਬਿਲਕੁਲ, ਬੱਚੀ ਨੈਸ਼ਨਲ ਖੇਡੀ ਹੋਈ ਹੈ ਜੀ।
ਸਟੇਟ ਦੇ ਮੈਡਲ ਇਹਨਾਂ ਕੋਲੇ, ਸਟੇਟ ਗੋਲਡ ਇਹਨਾਂ ਕੋਲੇ ਬੱਚਿਆਂ ਕੋਲੇ, ਨੈਸ਼ਨਲ ਚ ਪਾਰਟਿਸਿਪੇਟ ਕਰਕੇ ਆਈ ਆ ਬੱਚੀ।
ਹਾਂ, ਦੋ ਬੱਚੇ ਆ ਸਾਡੇ ਕੋਲ।
ਹਾਂ।
ਤੋ ਬਸ ਜਿਵੇਂ ਕਹ ਲਓ ਵੀ ਸਮੇਂ ਦੇ ਅੱਗੇ ਕੁਝ ਨਹੀਂ ਹੋ ਸਕਦਾ, ਵੀ ਪਿੱਛੇ ਜੇ ਤਿੰਨ ਚਾਰ ਮੌਤਾਂ ਇਹਨਾਂ ਦੇ ਘਰੇ, ਪਹਿਲਾਂ ਦਾਦੀ, ਫਿਰ ਫਾਦਰ, ਫਿਰ ਚਲੋ ਮਤਲਬ ਬਹੁਤ ਟ੍ਰੈਜੇਡੀ ਹੈ। ਬੱਚੇ ਦੇ ਨਾਲ ਅਸੀਂ ਖੜੇ ਆ ਜਿੱਥੋਂ ਤੱਕ ਹੋ ਸਕਿਆ। ਬੱਚਾ ਪੜ੍ਹਦਾ, ਅਸੀਂ ਨਾਲ ਇਹਦੇ ਨਾਲ, ਸਾਰਾ ਸਟਾਫ ਇਹਦੇ ਨਾਲ ਖੜਾ ਬੱਚੇ ਤੇ। ਬਹੁਤ ਅੱਛੀ ਗੇਮ ਆ ਬੱਚੇ ਦੀ।
ਭਾਵੁਕ ਨਾ ਹੋਵੋ ਬੇਟਾ, ਕੋਈ ਨਹੀਂ, ਅਸੀਂ ਨਾਲ ਆ ਤੁਹਾਡੇ, ਠੀਕ ਹੈ? ਮੈਂ ਵੀ ਵੱਡਾ ਭਰਾ ਤੇਰਾ। ਸਰ ਖੜੇ ਨੇ, ਸਾਰੇ ਖੜੇ ਨੇ, ਭਾਵੁਕ ਨਾ ਹੋਵੋ, ਟੈਨਸ਼ਨ ਨਾ ਲਓ, ਨਾਲ ਅਸੀਂ ਤੁਹਾਡੇ। ਪਰ ਇਸ ਇਸ ਗੇਮ ਦੇ ਵਿੱਚ ਟੌਪ ਤੇ ਜਾਣਾ।
ਹਾਂਜੀ।
ਹੂੰ।
ਹਾਂਜੀ।
ਮੈਡਲ ਆਏ ਪਹਿਲਾਂ?
ਹਾਂਜੀ, ਆਏ।
ਖੁਸ਼ੀ ਹੁੰਦੀ ਉਦੋਂ?
ਬਹੁਤ ਹੀ।
ਪਰ ਉਦੋਂ ਮਾਪਿਆਂ ਦੀ ਵੀ ਯਾਦ ਆਉਂਦੀ ਹੋਣੀ।
ਹਾਂਜੀ।
ਇਹ ਸਰ ਇਸ ਤਰ੍ਹਾਂ ਦੇ ਬੱਚੇ ਵੀ ਹੈਗੇ ਨੇ ਜੀ ਅੱਜ ਦੇ ਸਮੇਂ 'ਚ?
ਬਿਲਕੁਲ, ਦੇਖੋ, ਮੈਂ ਇਹੀ ਕਹਿਣਾ ਵੀ ਇਹ ਜਿਹੜੀ ਇਨਡੋਮਿਟੇਬਲ ਸਪਿਰਿਟ ਹੈ ਜਿਹੜੀ ਪੰਜਾਬ ਦੀ, ਵੀ ਆਪਾਂ ਕਿਸੇ ਵੀ ਮਾੜੇ ਹਾਲਾਤਾਂ ਦੇ ਵਿੱਚੋਂ ਹੱਸ ਕੇ ਤੇ ਜਿੱਤ ਕੇ ਨਿਕਲਦਾ ਪੰਜਾਬ। ਤੇ ਮੈਂ ਇਹੀ ਆ ਸਾਰੇ ਬੱਚਿਆਂ ਨੂੰ ਕਹਿਣਾ, ਸਾਹਮਣੇ ਜਿਉਂਦੀਆਂ ਜਾਗਦੀਆਂ ਐਗਜ਼ਾਮਪਲਸ ਹੈ ਵੀ ਜਿਹੜੇ ਐਡਵਰਸਿਟੀ ਦੇ ਵਿੱਚ ਵੀ, ਜਿਹੜੇ ਮਾੜੇ ਹਾਲਾਤਾਂ ਦੇ ਵਿੱਚੋਂ ਵੀ ਜਿਹੜੇ ਬੱਚੇ ਇੱਥੇ ਖੇਡਣ ਆਉਂਦੇ ਆ, ਜਿਨ੍ਹਾਂ ਦੇ ਅ, ਜਿਨ੍ਹਾਂ ਦੇ ਕੋਲ ਕੋਈ ਆਪਣੀ ਇਹਦੇ ਜਿਹੜੀ ਕਿੱਟ ਜੋਗੇ ਪੈਸੇ ਨਹੀਂ, ਪਰ ਫਿਰ ਵੀ ਉਹ ਇੱਥੇ ਆ ਕੇ ਖੇਡਦੇ ਆ, ਖੇਡ ਕੇ ਆਪਣਾ ਪਿੰਡ ਦਾ ਤੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰ ਰਹੇ ਆ। ਤੇ ਐਵੇਂ ਆ ਬੱਚੀ ਹੈ, ਬਾਕੀ ਸਾਰੀਆਂ ਬੱਚੀਆਂ ਬਹੁਤ ਮਿਹਨਤ ਕਰ ਰਹੇ ਆ। ਤੇ ਮੈਂ ਇਹਨਾਂ ਨੂੰ ਇਹੀ ਕਹਿ ਸਕਦਾ ਵੀ ਇਹਨਾਂ ਨੂੰ ਸਾਡੀਆਂ ਪੂਰੀਆਂ ਸਾਡੇ ਵੱਲੋਂ ਬੈਸਟ ਵਿਸ਼ੇਸ ਹੈ ਵੀ ਇਹ ਬੱਚੀਆਂ ਬਹੁਤ ਹੀ ਮੱਲਾਂ ਮਾਰਨ ਤੇ ਅੱਗੇ ਤੋਂ ਅੱਗੇ ਜਾਣ, ਪੜ੍ਹਾਈ 'ਚ ਵੀ ਉਦੋਂ ਬਾਅਦ ਤੇ ਆ ਗੇਮਾਂ 'ਚ ਵੀ ਤੇ ਪੜ੍ਹਾਈ 'ਚ ਸਾਰਿਆਂ 'ਚ ਮੱਲਾਂ ਮਾਰਨ। ਤੇ ਇਸ- ਮੇਰੇ ਵੱਲੋਂ, ਸਾਡੇ ਸਾਰਿਆਂ ਵੱਲੋਂ, ਜਦੋਂ ਤੁਸੀਂ ਕਹੋਗੇ, ਜਿਹੋ ਜਿਹੀ ਸਪੋਰਟ ਚਾਹੀਦੀ ਹੋਊਗੀ, ਆ ਬੱਚਿਆਂ ਵਾਸਤੇ ਸਪੋਰਟ ਸਾਡੀ ਹਾਜ਼ਰ ਹੈ।
ਬਿਲਕੁਲ ਜੀ, ਤਾਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ। ਇਹ ਸਪੋਰਟ ਚਾਹੀਦੀ ਆ ਕਿਉਂਕਿ ਇਹਨਾਂ ਬੱਚਿਆਂ ਦੇ ਨਾਲ, ਕਿਉਂਕਿ ਇੱਥੋਂ ਖੇਡ ਕੇ ਸਾਰਾ ਦਿਨ ਜਾ ਕੇ ਰੋਟੀ ਪਾਣੀ ਵੀ ਬਣਾਉਣਾ, ਉਸ ਤੋਂ ਬਾਅਦ ਸੌਣਾ।
ਔਰ ਉਸ ਤੋਂ ਬਾਅਦ ਸਾਰੀ ਦਿਹਾੜੀ ਥੱਕ ਹਾਰ ਕੇ ਇੱਥੇ ਸਕੂਲ, ਸਕੂਲਿੰਗ ਸਕੂਲ 'ਚ ਹੀ ਹੋ ਨਾ, ਇੱਥੇ ਪੜ੍ਹਦੇ ਸੀ ਸਕੂਲ 'ਚ ਹੀ? ਸਕੂਲ ਤੋਂ ਪੜ੍ਹ ਕੇ ਫਿਰ ਸ਼ਾਮ ਨੂੰ ਇੱਥੇ ਫਿਰ ਗੇਮ ਖੇਡਣੀ, ਉਸ ਤੋਂ ਬਾਅਦ ਜਾ ਕੇ ਰੋਟੀ ਬਣਾਉਣੀ, ਫਿਰ ਸੌਣਾ, ਫਿਰ ਅ, ਭਰਾਵਾਂ ਨੂੰ ਸਵੇਰੇ ਅ, ਤਿਆਰ ਕਰਨਾ, ਉਹਨਾਂ ਨੇ ਸਕੂਲ ਕਾਲਜ ਜਾਣਾ ਤੇ ਉਸ ਤੋਂ ਬਾਅਦ ਫਿਰ ਸਕੂਲ ਆਉਣਾ ਇਹਨਾਂ ਨੇ। ਵੇਖੋ, ਇਹੋ ਜਿਹੇ ਬੱਚੇ ਵੀ ਅੱਜ ਪੰਜਾਬ ਦੇ ਵਿੱਚ ਨੇ। ਕਈ ਲੋਕ ਤਾਂ ਘਰੇ ਏਸੀਆਂ ਦੇ ਵਿੱਚ ਬੈਠੇ ਰੱਬ ਨੂੰ ਉਲਾਂਭੇ ਦੇਈ ਜਾਂਦੇ ਆ, ਇਹੋ ਜਿਹੇ ਬੱਚੇ ਵੀ ਨੇ। ਅੱਜ ਵੀ ਉਹਨਾਂ ਦੇ ਅੰਦਰ ਜਨੂੰਨ ਆ, ਉਹ ਜੋਸ਼ ਆ ਵੀ ਅਸੀਂ ਜ਼ਿੰਦਗੀ ਦੇ ਵਿੱਚ ਅੱਗੇ ਕਰਾਂਗੇ। ਔਰ ਮੈਨੂੰ ਪਤਾ ਇਹ ਇਹ ਵੀਡੀਓ ਤੁਸੀਂ ਵੇਖ ਲਿਓ, ਸਕਰੀਨਸ਼ਾਟ ਮਾਰ ਕੇ ਰੱਖ ਲਿਓ, ਕਿਤੇ ਸੇਵ ਕਰ ਲਿਓ। ਇਹੋ ਜਿਹੇ ਬੱਚੇ ਵਾਕਿਆ ਜ਼ਿੰਦਗੀ ਦੇ ਵਿੱਚ ਬਹੁਤ ਤਰੱਕੀ ਕਰਦੇ ਹੁੰਦੇ, ਬਹੁਤ ਅੱਗੇ ਜਾਂਦੇ ਹੁੰਦੇ ਆ, ਕਿਉਂਕਿ ਜਨੂੰਨ ਹੁੰਦਾ ਹੈ, ਭਾਵੁਕ ਹੁੰਦੇ ਨੇ, ਲੱਗਦਾ ਹੁੰਦਾ ਉਹਨਾਂ ਨੂੰ ਸਾਰੀਆਂ ਕਮੀਆਂ ਜਿਹੜੀਆਂ ਨੇ ਉਹ ਉਹਨਾਂ ਦੀਆਂ ਆ ਚੁੱਕੀਆਂ ਨੇ, ਪਰਮਾਤਮਾ ਨੇ ਉਹ ਸਾਰਾ ਕੁਝ ਖੋਹ ਲਿਆ ਜੋ ਚਾਹੀਦਾ ਸੀ, ਪਰ ਹੁਣ ਇਹ ਇੰਨਾ ਕੁ ਲੋਹਾ ਬੰਨਣਗੇ, ਉਹ ਲੋਹੇ ਨੂੰ ਲੋਕ ਮੰਨਣਗੇ ਕਿ ਵਾਕਿਆ ਹੀ ਇਹ ਬੇਟੀ ਨੇ, ਇਸ ਧੀ ਨੇ, ਪੰਜਾਬ ਦੀ ਧੀ ਨੇ ਦੁਨੀਆ ਤੇ ਨਾਮ ਰੋਸ਼ਨ ਕੀਤਾ ਹੈ। ਔਰ ਇਸੇ ਤਰੀਕੇ ਨਾਲ ਇਹ ਸਾਰੀਆਂ ਅ, ਭੈਣਾਂ, ਬੇਟੀਆਂ, ਛੋਟੀਆਂ-ਛੋਟੀਆਂ ਬੱਚੀਆਂ ਵੀ ਇੱਥੇ ਅੱਜ ਖੇਡਣ ਦੇ ਲਈ ਆਉਂਦੀਆਂ ਨੇ, ਇੱਥੇ ਖੇਡਦੀਆਂ ਨੇ, ਗੇਮਸ ਕਰਦੀਆਂ ਨੇ, ਵੱਖ-ਵੱਖ ਗੇਮਸ ਨੇ ਇਹਨਾਂ ਦੀਆਂ। ਅ, ਇਹ ਬੇਟੀਆਂ ਖੜੀਆਂ ਨੇ, ਇਸੇ ਪਿੰਡ ਦੀਆਂ ਨੇ, ਨਾਲ ਦੇ ਪਿੰਡ ਤੋਂ ਨੇ, ਆਟੋ ਤੇ ਆਉਂਦੀਆਂ ਨੇ। ਔਰ ਪੂਰੀ ਜਿਹੜੀ ਟੀਮ ਹੈ ਇੱਥੇ, ਟੀਚਰਸ ਨੇ ਇਹਨਾਂ ਦੇ, ਕੋਚ ਨੇ, ਉਹ ਇਹਨਾਂ ਦੀ ਫੁੱਲ ਮਦਦ ਜਿਹੜੀ ਆ ਉਹ ਕਰਦੇ ਆ, ਪੈਸੇ ਪੱਖੋਂ ਵੀ, ਘਰ ਦੀਆਂ ਚੀਜ਼ਾਂ ਪੱਖੋਂ ਵੀ, ਔਰ ਦੂਜੇ ਪਾਸੋਂ ਇਹ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ ਇਹਨਾਂ ਪੱਖੋਂ ਵੀ। ਹਾਲਾਂਕਿ ਇਹ ਚੀਜ਼ ਦੇਣ ਦੇ ਮਾਧਿਅਮ ਦੇ ਨਾਲ ਨਾਲ ਇਹਨਾਂ ਬੱਚਿਆਂ ਦੇ ਅ, ਜਿਹੜੀਆਂ ਅੰਦਰਲੀਆਂ ਚੀਜ਼ਾਂ ਪਤਾ ਲੱਗਦੀਆਂ ਨੇ, ਸਾਨੂੰ ਵੀ ਪਤਾ ਲੱਗਦੀਆਂ ਨੇ। ਹੋ ਸਕਦਾ ਇਹਨਾਂ ਦੇ ਜਿਹੜੇ ਟੀਚਰ ਨੇ, ਕੋਚ ਨੇ, ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਅੱਜ ਪਤਾ ਲੱਗਣ ਕਿ ਇਹ ਬੱਚਿਆਂ ਦੇ ਅੰਦਰ ਆ ਵੀ ਕੁਆਲਿਟੀ ਹੈਗੀ ਆ ਔਰ ਬੱਚਿਆਂ ਦੇ ਅੰਦਰ ਆਹ ਕਮੀ ਆ, ਉਹਨੂੰ ਹੋ ਸਕਦਾ ਦੂਰ ਕਰ ਸਕਣ। ਇੱਥੇ ਬਹੁਤ ਸਾਰੇ ਬੱਚੇ ਨੇ ਤੂਤ ਪਿੰਡ ਦੇ ਕਰੀਬ। ਔਰ ਸਰ, ਥੋੜ੍ਹੀ ਜਿਹੀ ਜਾਣਕਾਰੀ ਦਿਓ ਤੁਸੀਂ ਵੀ ਕਿੰਨੇ ਟੋਟਲ ਬੱਚੇ ਰੋਜ਼ ਖੇਡਦੇ ਨੇ, ਕਿੱਥੋਂ ਕਿੱਥੋਂ ਇਹਨਾਂ ਨੇ ਮਤਲਬ ਅਵਾਰਡ ਲਏ ਹੋਏ ਨੇ। ਥੋੜ੍ਹਾ ਜਿਹਾ ਅੱਗੇ ਆ ਜਾਓ। ਤੁਸੀਂ ਕੋਚ ਹੋ ਇਹਨਾਂ ਦੇ? ਅੱਛਾ, ਆਜੋ ਅੱਗੇ ਆਜੋ ਅੱਗੇ।
ਹਾਂਜੀ, ਮੈਂ ਤੇ ਜਗਮੀਤ ਸਰ ਅਸੀਂ ਕੋਚ ਹਾਂ।
ਹਾਂ।
ਤੋਂ ਪਿਛਲੇ ਪੱਚੀ ਸਾਲਾਂ ਤੋਂ ਮਿਹਨਤ ਹੋ ਰਹੀ ਹੈ ਲਗਾਤਾਰ, ਪਿਛਲੇ ਸਤਾਰਾਂ ਸਾਲ ਤੋਂ ਸਟੇਟ ਦੇ ਵਿੱਚ ਸਾਡੀ ਪੋਜੀਸ਼ਨ ਹੈ, ਚੌਦਾਂ ਸਾਲ ਨੈਸ਼ਨਲ ਦੇ ਵਿੱਚ ਬੱਚਿਆਂ ਨੇ ਲਗਾਤਾਰ ਪਲੇਸ ਲਈ ਹੈ। ਇੱਥੋਂ ਦੇ ਬੱਚੇ ਜਿਹੜੀਆਂ ਖਾਸ ਤੌਰ ਤੇ ਲੜਕੀਆਂ, ਬਹੁਤ ਲੜਕੇ ਲੜਕੀਆਂ ਦੋਵੇਂ ਬਹੁ- ਗਰੀਬ ਪਰਿਵਾਰਾਂ ਤੋਂ ਆ, ਕਿ ਸਾਡੀ ਸਮੱਸਿਆ ਇਹ ਹੁੰਦੀ ਸੀ ਵੀ ਬਾਰ੍ਹਵੀਂ ਤੱਕ ਬੱਚਾ ਪੜ੍ਹ ਗਿਆ, ਅੱਗੋਂ ਪੇਰੈਂਟਸ ਜਿਹੜੇ ਆ ਪੜ੍ਹਾਉਣ ਦੇ ਲਾਇਕ ਨਹੀਂ ਹੁੰਦੇ ਸੀਗੇ, ਕਿਉਂਕਿ ਖਰਚੇ ਬਹੁਤ ਹੈ। ਹੁਣ ਇਸ ਸਕੂਲ ਦੀ ਬੱਚੀ ਪੜ੍ਹੀ ਵੀ, ਮੈਂ ਨਾ ਵੀ ਯੂਨੀਵਰਸਿਟੀ ਵਾਲੇ ਸਾਡੇ ਕੋਲੇ ਆਉਂਦੇ ਆ ਵੀ ਬੱਚਾ ਸਾਨੂੰ ਦਿਓ। ਇਸ ਤੋਂ ਵੱਡੀ ਸਾਡੇ ਵਾਸਤੇ ਕੋਈ ਉਪਲਬਧੀ ਨਹੀਂ ਗੀ।
ਕਿੰਨੇ ਕੁ ਬੱਚੇ ਇੱਥੇ ਹੈਗੇ ਜਿਹੜੇ ਡੇਲੀ ਆਉਂਦੇ?
ਸਾਡੇ ਕੋਲ ਤਕਰੀਬਨ ਇਹ ਲਗਭਗ ਅਠੱਤਰ ਤੋਂ ਪਚਾਸੀ ਦੇ ਕਰੀਬ ਬੱਚੇ ਰੋਜ਼ ਹੁੰਦੇ ਆ।
ਡੇਲੀ ਡੇਲੀ?
ਹਾਂਜੀ।
ਪਿੰਡਾਂ 'ਚ ਗਰਾਊਂਡ ਖਾਲੀ ਹੋਏ ਪਏ ਨੇ, ਗਰਾਊਂਡ ਵਾਜਾਂ ਮਾਰ ਰਹੇ ਨੇ ਬੱਚਿਆਂ ਨੂੰ, ਔਰ ਤੁਸੀਂ ਇੰਨੇ ਬੱਚੇ।
ਮੈਂ ਤਾਂ ਮੈਂ ਮੈਂ ਨਾ ਜੀ, ਇਹ ਸਾਡੇ ਸਾਰੇ ਪਿੰਡ ਵਾਸੀਆਂ ਦਾ ਸਹਿਯੋਗ ਆ। ਲੱਖਾ ਵੀਰ ਮੇਰਾ, ਬੜੀ ਇਹਦੀ ਵਿਚਾਰੇ ਦੀ ਹਿੰਮਤ ਹੈ, ਬੱਚਿਆਂ ਵਾਸਤੇ ਪਾਣੀ ਦਾ ਇੰਤਜ਼ਾਮ ਕੀਤਾ, ਟੋਇਲਟਸ ਦਾ, ਖਾਸ ਤੌਰ ਤੇ ਲੜਕੀਆਂ ਵਾਸਤੇ। ਜਗਮੀਤ ਕੌਰ ਸਾਹਿਬ ਹੈਗੇ ਆ, ਠੀਕ ਹੈ ਕਿ ਨਹੀਂ?
ਮਤਲਬ ਇਹ ਆ ਵੀ ਬਗੈਰ ਕਿਸੇ ਸਰਕਾਰੀ ਹੈਲਪ ਤੋਂ ਤੁਸੀਂ ਵੇਖਿਆ ਵੀ ਇਹੋ ਜਿਹਾ ਗਰਾਊਂਡ ਸਾਰੇ ਪੰਜਾਬ 'ਚ ਕਿਤੇ ਨਹੀਂ ਹੋਣਾਗਾ। ਇਹ ਅਸੀਂ ਹੀ ਪੈਸੇ ਇਕੱਠੇ ਕਰ ਕਰਕੇ ਸਭ ਨੇ ਮਿਲ ਜੁਲ ਕੇ ਇਹ ਗਰਾਊਂਡ ਬਣਾਇਆ। ਤੋ ਉਪਲਬਧੀਆਂ ਬੱਚਿਆਂ ਦੀਆਂ ਬਹੁਤ ਹੈ। ਇੱਥੋਂ ਬੱਚੇ ਸਾਡੇ ਉਹ ਬੱਚੇ ਜਿਨ੍ਹਾਂ ਕੋਲੇ ਫੀਸ ਵੀ ਨਹੀਂ ਹੁੰਦੀ ਸੀ ਸਕੂਲ ਦੀ, ਜਿਹੜੀ ਮਸਾਂ ਤੀਹ ਪੈਂਤੀ ਰੁਪਈਏ ਦੇਣ ਵਾਲੀ, ਬਾਹਰ ਵੀ ਅੱਜ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਬੱਚੇ ਪੈਸੇ ਕਮਾ ਰਹੇ ਆ ਔਰ ਇੱਥੇ ਭੇਜ ਰਹੇ ਆ।
ਹੂੰ
ਔਰ ਬੱਚੇ ਜੋ ਅੱਠਵੀਂ ਦਸਵੀਂ ਤੋਂ ਬਾਅਦ ਹਟਦੇ ਸੀ, ਮੈਂ ਨਾ ਵੀ ਸਾਡੇ ਹੁਣ ਜਿਹੜੇ ਨਾਲ ਸਾਡੇ ਗਰੀਬ ਪਰਿਵਾਰ ਨੇ, ਬੱਚੇ ਗ੍ਰੈਜੂਏਸ਼ਨ ਕਰਦੇ ਪਏ ਆ, ਉਸ ਤੋਂ ਇਲਾਵਾ ਡਿਗਰੀਆਂ ਜਿਹੜੀਆਂ ਨੇ ਹਾਇਰ ਉਹ ਪ੍ਰਾਪਤ ਕਰਦੇ ਪਏ। ਇਹੀ ਸਾਡੇ ਵਾਸਤੇ ਬਹੁਤ ਵੱਡੀ ਉਪਲਬਧੀ ਆ।
ਅੱਛਾ, ਅਸੀਂ ਇੱਕ ਕੋਸ਼ਿਸ਼ ਹੋਰ ਕਰਾਂਗੇ, ਬੱਚੇ ਕਾਫੀ ਗਰੀਬ ਘਰਾਂ ਤੋਂ ਵੀ ਹੈਗੇ ਨੇ, ਅਸੀਂ ਕੋਸ਼ਿਸ਼ ਕਰਾਂਗੇ ਵੀ ਵੀਡੀਓ ਦੇ ਵਿੱਚ ਇੱਕ ਨੰਬਰ ਦੇ ਦਈਏ, ਅਗਰ ਕੋਈ ਵੀ ਵੀਰ ਕੋਈ ਮਦਦ ਕਰਨੀ ਚਾਹਵੇ ਬੋਲਾਂ ਦੀ, ਜਾਂ ਬੋਲਾਂ ਦੀ ਲਾਗਤ ਬੜੀ ਹੁੰਦੀ ਹੈ ਹਨਾ, ਬੋਲਾਂ ਵੀ ਮਹਿੰਗੀਆਂ ਹੁੰਦੀਆਂ, ਅਗਰ ਕੋਈ ਵੀਰ ਮਦਦ ਕਰਨੀ ਚਾਹਵੇ, ਇਹਨਾਂ ਬੱਚਿਆਂ ਦੀ ਮਦਦ ਕਰ ਰਵੇ, ਤੁਹਾਡੇ ਨਾਲ ਹੀ ਸੰਪਰਕ ਹੋ ਜੇ।
ਹਾਂਜੀ, ਕੋਈ ਇਸ਼ੂ ਨਹੀਂਗਾ, ਕਿਉਂਕਿ ਦੇਖੋ ਵੀ ਤੁਸੀਂ ਵੀ ਜਾਣਦੇ ਹੋ ਜਿਹੋ ਜਿਹੀ ਗੇਮ ਹੈ ਹੈਂਡਬਾਲ, ਹਾਰਡਲੀ ਮਹੀਨਾ ਜਾਂ ਦੋ ਮਹੀਨੇ ਤੋਂ ਵੱਧ ਸ਼ੂਜ਼ ਜਿਹੜੇ ਜਾਂਦੇ ਨਹੀਂਗੇ।
ਹੂੰ
ਤੋ ਪਹਿਲਾਂ ਤਾਂ ਮੈਂ ਧੰਨਵਾਦੀ ਮੇਰੇ ਸਾਰੇ ਸਟਾਫ ਦਾ, ਮੇਰੇ ਸਾਰੇ ਸਹਿਯੋਗੀ ਜਿਹੜੇ ਕੋਚੀ ਸਾਹਿਬਾਨ ਨੇ, ਕਿਉਂਕਿ ਲਗਭਗ ਜੇ ਅਸੀਂ ਲਾਈਏ ਵੀ ਇੱਕ ਇੱਕ ਤਨਖਾਹ ਤਾਂ ਸਾਡੀ ਇਹਨਾਂ ਬੱਚਿਆਂ ਤੇ ਲੱਗਦੀ ਲੱਗਦੀ ਆ। ਪਰਮਾਤਮਾ ਦਾ ਸ਼ੁਕਰਗੁਜ਼ਾਰ ਆ ਵੀ ਸਹੀ ਪਾਸੇ ਪੈਸੇ ਲੱਗਦੇ ਪਏ ਆ। ਤੋ ਜਿੰਨੀ ਮੰਨ ਲਓ ਸਾਨੂੰ ਹੈਲਪ ਹੁੰਦੀ ਆ ਬਾਹਰੋਂ, ਉਨਾ ਹੀ ਬੱਚਿਆਂ ਦਾ ਅੱਗੋਂ ਜਾ ਕੇ ਸਾਡੇ ਲਈ ਫਾਇਦਾ ਹੋਏਗਾ, ਕਿਉਂਕਿ ਹੋਰ ਨਵੇਂ ਇੰਸਟਰੂਮੈਂਟ ਜਿਹੜੇ ਆ, ਇੰਟਰਨੈਸ਼ਨਲ ਲੈਵਲ ਦੇ ਇੰਸਟਰੂਮੈਂਟ ਜਿਹੜੇ ਆ, ਉਹ ਵੀ ਅਸੀਂ ਤਾਂ ਜੋ ਗਰਾਊਂਡ ਦੇ ਵਿੱਚ ਉਹਨਾਂ ਨੂੰ ਅਸੀਂ ਲਿਆ ਸਕੀਏ।
ਹੂੰ
ਉਹ ਸਾਰਾ ਕੁਝ ਤਾਂ ਪੈਸਿਆਂ ਦੇ ਨਾਲ ਹੀ ਸੰਬੰਧਿਤ ਹੁੰਦਾ, ਪਰ ਫਿਰ ਵੀ ਮੈਂ ਧੰਨਵਾਦੀ ਹਾਂ ਇਹਨਾਂ ਦੇ ਬੱਚਿਆਂ ਦੇ ਮਾਤਾ ਪਿਤਾ ਦਾ ਵੀ, ਜਿਹੜੇ ਸਾਡੇ ਕਹੇ ਤੇ ਇਹਨਾਂ ਬੱਚਿਆਂ ਨੂੰ ਭੇਜਦੇ ਆ।
ਹੂੰ
ਔਰ ਅੱਜ ਬੱਚੇ ਸਾਡੇ ਜਿਹੜੇ ਆ, ਉਹਨਾਂ ਦਾ ਨਾਮ ਹੈ ਪੂਰੇ ਹਿੰਦੁਸਤਾਨ ਦੇ ਵਿੱਚ, ਪੰਜਾਬ 'ਚ ਤਾਂ ਜਿੱਥੋਂ ਮਰਜ਼ੀ ਪੁੱਛ ਲਓ ਤੂਤ ਹੀ ਤੂਤ ਹੁੰਦੀ ਹੈ, ਕਿਉਂਕਿ ਇਹ ਬੱਚੇ ਜਦੋਂ ਵਨ ਸਾਈਡਡ ਮੈਚ ਮਾਰਦੇ ਆ, ਠੀਕ ਹੈ ਕਿ ਨਹੀਂ, ਤਾਂ ਉਹ ਫਿਰ ਆਪੇ ਤੂਤ ਹੀ ਤੂਤ ਹੁੰਦੀ ਹੈ।
ਹੂੰ ਬਿਲਕੁਲ ਬਿਲਕੁਲ, ਇਹ ਇਹ ਤਸਵੀਰਾਂ ਵਾਕਿਆ ਹੀ ਅ, ਦੇਖਣ ਵਾਲੀਆਂ ਨੇ। ਇਹ ਤਸਵੀਰਾਂ ਵੱਧ ਤੋਂ ਵੱਧ ਤੁਸੀਂ ਵੀ ਸ਼ੇਅਰ ਕਰੋ ਤਾਂ ਜੋ ਇਹਨਾਂ ਬੱਚਿਆਂ ਦੀ ਵੀ ਮਦਦ ਹੋ ਸਕੇ ਔਰ ਤੁਸੀਂ ਵੀ ਮਦਦ ਕਰੋ ਇਹਨਾਂ ਬੱਚਿਆਂ ਦੀ, ਕਿਉਂਕਿ ਇਹ ਬੱਚੇ ਕਰੀਬ ਸੌ ਦੇ ਆਸ-ਪਾਸ ਦੱਸਿਆ, ਪਝੱਤਰ ਤੋਂ ਉੱਪਰ ਜਿਹੜੇ ਬੱਚੇ ਡੇਲੀ ਇੱਥੇ, ਛੋਟੇ ਛੋਟੇ ਬੱਚੇ, ਤੁਸੀਂ ਆਪ ਨਜ਼ਰ ਮਾਰ ਲਓ ਕਿੰਨੀ ਕਿੰਨੀ ਉਮਰ ਹੋ ਸਕਦੀ, ਸਾਰੇ ਇੱਥੇ ਗੇਮਸ ਖੇਡਦੇ ਨੇ, ਇਸ ਗਰਾਊਂਡ ਦੇ ਵਿੱਚ ਹੁੰਦੇ ਨੇ। ਤੂਤ ਪਿੰਡ ਆ, ਫਿਰੋਜ਼ਪੁਰ ਦਾ ਮਸ਼ਹੂਰ ਪਿੰਡ ਆ ਇਹ ਤੂਤ, ਔਰ ਜਿੱਥੋਂ ਦਾ ਗੁਰਜੀਤ ਤੂਤ ਕਬੱਡੀ ਖਿਡਾਰੀ ਆ, ਮਸ਼ਹੂਰ ਆ, ਉਸ ਪਿੰਡ ਦੀਆਂ ਇਹ ਅ, ਤਸਵੀਰਾਂ ਨੇ। ਅ, ਤੁਹਾਡਾ ਕੀ ਨਾਮ ਆ?
ਸ਼ਿਵਜੋਤ।
ਕਿਹੜੀ ਗੇਮ ਖੇਡਦੇ ਹੋ?
ਜੀ ਹੈਂਡਬਾਲ।
ਤੇ ਪਾਪਾ ਹੀ ਕਰਦੇ ਆ?
ਜੀ ਸ਼ੈਲਰ 'ਚ ਜਾਂਦੇ ਆ।
ਹਾਂਜੀ, ਸ਼ੈਲਰ ਜਾਂਦੇ ਆ।
ਸ਼ੈਲਰ 'ਚ ਜਾਂਦੇ ਆ।
ਰੋਜ਼ ਖੇਡਦੇ ਹੋ?
ਹਾਂਜੀ।
ਡੇਲੀ ਆਉਂਦੇ ਜੋ ਹੈ?
ਜੀ ਨਹੀਂ ਜੀ।
ਹਾਂ, ਕਈ ਵਾਰ ਛੁੱਟੀ ਵੀ ਹੋ ਜਾਂਦੀ ਹੈ।
ਹਾਂਜੀ।
ਤੇ ਮੰਮਾ ਨਹੀਂ ਕੁਝ ਕਹਿੰਦੇ, ਪਾਪਾ?
ਜੀ ਨਹੀਂ ਜੀ।
ਉਹ ਕੀ ਕਹਿੰਦੇ, ਖੇਡੋ?
ਹਾਂਜੀ।
ਗੁੱਡ। ਤੁਹਾਡਾ ਕੀ ਨਾਂ?
ਜੀ ਸੁਖਵਿੰਦਰ।
ਤੇ ਆਉਂਦੇ ਹੋ ਖੇਡਣ ਫਿਰ? ਕਿਹੜੀ ਗੇਮ ਖੇਡਦੇ ਜੇ?
ਜੀ ਹਾਂਜੀ। ਜੀ ਹੈਂਡਬਾਲ।
ਹੈਂਡਬਾਲ ਵਧੀਆ ਲੱਗਦੀ ਹੈ? ਕੀ ਬਣਨਾ ਵੱਡੇ ਹੋ ਕੇ?
ਜੀ ਹਾਂਜੀ। ਜੀ ਫੌਜੀ।
ਫੌਜੀ। ਕੀ ਬਣਨਾ?
ਜੀ ਪੁਲਿਸ।
ਪੁਲਿਸ ਚ। ਓਕੇ, ਕੀ ਬਣਨਾ ਬਾਈ?
Police.
Police, good good. Police ਚ। ਕਿਤੇ ਇਹ ਤਾਂ ਨਹੀਂ ਵੀ ਪੁਲਿਸ ਵਾਲੇ ਨੂੰ ਵੇਖ ਕੇ ਕਹਿ ਰਹੇ ਵੀ ਪੁਲਿਸ ਚ ਬਣ ਜਾਣਾ, ਪੁਲਿਸ ਵਾਲੇ ਆਏ ਨੇ ਅੱਜ ਇਸ ਕਰਕੇ ਹੈ। ਹਾਂਜੀ, ਆਜੋ ਆਜੋ ਅੱਗੇ। ਕੀ ਬਣਨਾ ਵੱਡੇ ਹੋ ਕੇ?
ਪੁਲਿਸ।
ਹੈਂ?
ਪੁਲਿਸ।
ਪੁਲਿਸ। ਅੱਛਾ, ਇਹ ਸਾਰੇ ਪੁਲਿਸ ਵਾਲੇ ਹੈ। ਪੁਲਿਸ
ਜੀ ਫੌਜੀ ਬਣਨਾ।
ਫੌਜੀ। ਤੁਸੀਂ?
ਜੀ ਫੌਜੀ।
ਫੌਜੀ। ਹਾਂਜੀ, ਕੀ ਬਣਨਾ?
ਫੌਜੀ।
ਫੌਜੀ।
ਵਕੀਲ।
ਹੈ?
ਵਕੀਲ।
ਵਕੀਲ, ਅੱਛਾ।
ਆਰਮੀ ਅਫਸਰ।
ਆਰਮੀ ਅਫਸਰ।
ਅਧਿਆਪਕ।
ਅਧਿਆਪਕ, ਗੁੱਡ। ਹਾਂਜੀ।
ਫੌਜੀ।
ਫੌਜੀ ਬਣਨਾ ਹੈ।
ਫੌਜੀ।
ਤੁਸੀਂ ਕੀ ਬਣਨਾ? ਆਜੋ ਆਜੋ ਆਜੋ, ਕੀ ਬਣਨਾ?
ਫੌਜੀ।
ਹੈ?
ਫੌਜੀ।
ਫੌਜੀ, ਫੌਜੀ ਹੈ, ਫੌਜੀ ਵਾਲੇ ਤੇ ਕੀ ਬਣਨਾ ਬੇਟਾ ਤੁਸੀਂ?
ਆਰਮੀ ਅਫਸਰ।
ਆਰਮੀ ਅਫਸਰ। ਤੁਸੀਂ?
ਆਰਮੀ ਅਫਸਰ।
ਤੁਸੀਂ?
ਫੌਜੀ।
ਫੌ ਤੁਸੀਂ?
ਡਾਕਟਰ।
ਹੈ?
ਡਾਕਟਰ।
ਡਾਕਟਰ ਹੈ, ਨਿੱਕੀ ਜੀ ਡਾਕਟਰ ਹੈ। ਡਾਕਟਰ ਨਾਂ ਕੀ ਆ?
ਜੀ ਜਸਰੀਤ।
ਜਸਰੀਤ। ਉਮਰ ਕਿੰਨੀ ਤੇਰੀ, ਕਿ ਪਤਾ ਹੀ ਨਹੀਂ?
ਪਤਾ ਨਹੀਂ।
ਕਿੰਨੀ ਹੈ? ਨਹੀਂ ਪਤਾ। ਕਲਾਸ ਕਿਹੜੀ ਚ ਪੜ੍ਹਦੇ?
ਪੰਜਵੀਂ ਚ।
ਪੰਜਵੀਂ ਚ ਹੈ। ਡਾਕਟਰ, ਡਾਕਟਰ ਬਣਨਾ ਹੈ, ਗੁੱਡ। ਆਜੋ ਬੇਟਾ, ਤੁਸੀਂ ਕੀ ਨਾਂ?
ਮਨਵੀਰ ਕੌਰ।
ਕੀ ਬਣਨਾ?
Army officer.
Army officer. ਬਹੁਤ ਸਾਰੇ ਬੱਚੇ ਨੇ ਜਿਹੜੇ ਆਰਮੀ ਆਫੀਸਰ, ਡਾਕਟਰ ਜਾਂ ਅ, ਪੁਲਿਸ ਅਫਸਰ ਇਹ ਲਗਾਤਾਰ ਬਣਨਾ ਚਾਹੁੰਦੇ ਨੇ। ਪਰ ਇੱਧਰ ਅ, ਤੁਹਾਨੂੰ ਦੱਸ ਦਈਏ ਕਿ ਬੱਚਿਆਂ 'ਚ ਪੂਰਾ ਇੰਟਰਸਟ ਇੰਟਰਸਟ ਹੈਗਾ। ਬੱਚੇ ਇੱਥੇ ਆ ਨਜ਼ਰ ਮਾਰ ਲਓ ਤੁਸੀਂ ਵੀ ਇਹ ਛੋਟੇ ਛੋਟੇ ਬੱਚੇ ਵੀ ਜਿਹੜੇ ਉਹ ਅ, ਖੇਡਣ ਲੱਗੇ ਨੇ। ਛੋਟੇ ਛੋਟੇ ਬੱਚੇ ਵੀ ਹੈਂਡਬਾਲ ਖੇਡ ਰਹੇ ਨੇ ਔਰ ਇੱਥੇ ਹੈਂਡਬਾਲ ਜ਼ਿਆਦਾਤਰ ਅ, ਬੱਚੇ ਹੀ ਖੇਡਦੇ ਨੇ, ਕਿਉਂਕਿ ਇਹ ਹੈਂਡਬਾਲ ਦਾ ਹੀ ਗਰਾਊਂਡ ਆ ਔਰ ਪਰਲੇ ਪਾਸੇ ਦੂਜੇ ਵੀ ਗਰਾਊਂਡ ਹੈਗੇ ਨੇ। ਔਰ ਤੁਹਾਨੂੰ ਦੱਸ ਦਈਏ ਕਿ ਇਹ ਇਹ ਜਿਹੜੀਆਂ ਅ, ਤਸਵੀਰਾਂ ਨੇ, ਇਹ ਤਸਵੀਰਾਂ ਵਾਕਿਆ ਹੀ ਇਹ ਚੀਜ਼ ਬਿਆਨ ਕਰਦੀਆਂ ਨੇ ਵੀ ਅੱਜ ਦੇ ਸਮੇਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਪਿੰਡ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਗਰਾਊਂਡ ਖਾਲੀ ਨੇ, ਪਰ ਬਹੁਤ ਸਾਰੇ ਇਹੋ ਜਿਹੇ ਨੇ ਜਿਨ੍ਹਾਂ ਗਰਾਊਂਡਾਂ ਦੇ ਵਿੱਚ ਅੱਜ ਵੀ ਜਿਹੜੇ ਬੱਚੇ ਉਹ ਲਗਾਤਾਰ ਇੱਥੇ ਅ, ਖੇਡਦੇ ਨੇ, ਜਿਨ੍ਹਾਂ 'ਚੋਂ ਇੱਕ ਉਦਾਹਰਨ ਇਹ ਤੂਤ ਪਿੰਡ ਦੀ ਆ, ਜਿੱਥੇ ਅੱਜ ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਜੋ ਆਏ ਨੇ, ਜਿਨ੍ਹਾਂ ਨੇ ਬੱਚਿਆਂ ਨੂੰ ਹੈਂਡਬਾਲ ਔਰ ਸ਼ੂਜ਼ ਵਗੈਰਾ ਬੱਚਿਆਂ ਨੂੰ ਗਿਫਟ ਕੀਤੇ ਨੇ, ਉਹਨਾਂ ਨੂੰ ਦਿੱਤੇ ਨੇ, ਉਹਨਾਂ ਦੀ ਮਦਦ ਕੀਤੀ, ਕਿਉਂਕਿ ਬੱਚੇ ਕਾਫੀ ਜਿਹੜੇ ਸਿੰਪਲ ਪਰਿਵਾਰਾਂ ਦੇ ਵਿੱਚੋਂ ਸੀਗੇ, ਉਹਨਾਂ ਦੀ ਮਦਦ ਕੀਤੀ ਆ। ਔਰ ਤੁਹਾਨੂੰ ਦੱਸ ਦਈਏ ਕਿ ਅਸੀਂ ਵੀ ਚਾਹੁੰਦੇ ਹਾਂ ਕਿ ਇਹਨਾਂ ਬੱਚਿਆਂ ਦੀ ਮਦਦ ਵੱਧ ਤੋਂ ਵੱਧ ਹੋਵੇ। ਜਿਹੜੇ ਬੱਚੇ ਖੇਡਣਾ ਚਾਹੁੰਦੇ ਨੇ, ਜਿਹੜੇ ਬੱਚੇ ਅ, ਵਾਕਈ ਪੜ੍ਹਾਈ ਦੇ ਵਿੱਚ ਅੱਗੇ ਜਾਣਾ ਚਾਹੁੰਦੇ ਨੇ, ਉਹਨਾਂ ਬੱਚਿਆਂ ਦੀ ਵੱਧ ਤੋਂ ਵੱਧ ਜਿਹੜੀ ਆ ਉਹ ਮਦਦ ਕੀਤੀ ਜਾਣੀ ਚਾਹੀਦੀ।